Bathinda Shri Muktsar Sahib road ਤੇ ਬੁਰਜ ਮਹਿਮਾ ਨਜ਼ਦੀਕ ਰਾਤੀ ਇੱਕ ਥਾਰ ਗੱਡੀ ਨੂੰ ਅਚਾਨਕ ਅੱਗ ਲੱਗ ਗਈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਕਾਬੂ ਪਾਇਆ ਹੈ। ਉਸ ਸਮੇਂ ਤੱਕ ਗੱਡੀ ਸੜ ਕੇ ਸਵਾਹ ਹੋ ਗਈ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ। ਇਸ ਮੌਕੇ ਤੇ ਉਹਨਾਂ ਨੇ ਸਰਕਾਰ ਦੇ ਖਿਲਾਫ ਜੰਮ ਕੇ ਭੜਾਸ ਕੱਢੀ ਹੈ। ਕਿਹਾ ਹੈ ਕਿ ਦਸ ਪੰਦਰਾਂ ਮਿੰਟ ਦਾ ਬਠਿੰਡੇ ਤੋਂ ਫਾਇਰ ਬ੍ਰਿਗੇਡ ਦਾ ਰਸਤਾ ਹੈ, ਪਰ ਪਚਵੰਜਾ ਮਿੰਟਾਂ ਬਾਅਦ ਪੁੱਜੇ।
ਸਾਨੂੰ ਸਾਨੂੰ ਐ ਦੱਸੋ, ਤੁਸੀਂ ਤੁਸੀਂ ਜਵਾਬ ਦੇ ਦਿਓ ਵੀ ਜਿਹੜੀ ਹਾਈਟੈਕ ਤੇ ਗੱਡੀ ਹੁੰਦੀ ਹੈ, ਮੰਨ ਲਓ ਕਿ ਅੱਗ ਬੁਝਾਉਣ ਵਾਲੀ, ਉਹ ਆਈ? ਤੁਸੀਂ ਦੱਸ ਜਾਂ ਹਾਂ ਕਹੋ ਜਾਂ ਨਾ ਕਹੋ, ਜਾਂ ਹਾਂ ਕਹੋ ਜਾਂ ਨਾ ਕਹੋ। ਨਹੀਂ ਨਹੀਂ, ਚਲ ਕੋਈ ਨਾ। ਚਲੋ, fire brigade ਚੋਂ ਆਈ, ਪਚਵੰਜਾ ਮਿੰਟਾਂ ਚ ਆਈ। ਜੀ ਦੱਸੋ ਪਚਵੰਜਾ।
ਨਹੀਂ ਜੀ, ਆਪਾਂ ਤਾਂ ਉਹਦੀ ਗੱਲ ਕਰਦੇ ਹਾਂ ਜਿਹੜੀ ਜਾਨ ਬਚਾਉਣ ਵਾਲੀ ਭੇਜਦਾ ਹੁੰਦਾ ਇਹ, ਜਿਹੜੀ ਕਹਿੰਦਾ ਹੁੰਦਾ ਫੋਰਚੂਨਰ ਵਾਲੇ ਪਿੱਕੇ ਦਿੱਤੇ ਆ, ਉਹ ਉਹਦੀ ਗੱਲ ਕਰਦੇ ਆ ਜੀ।
ਹੂੰ ਹਾਂ, ਉਹ ਕਿੱਥੇ ਹੈ? ਉਹ ਕਿੱਥੇ ਹੈ?
ਉਹ ਉਹ ਹਜੇ ਤਾਈਂ ਨਹੀਂ ਆਈ, ਉਹਦੀ ਗੱਲ ਕਰਦੇ ਆ ਅਸੀਂ।
ਮੇਰੇ
ਉਹ ਕੀ ਕਾਰਨ ਕੀ ਬਣਿਆ ਜੀ ਅੱਗ ਦਾ?
ਇਹ ਪਚਵੰਜਾ ਮਿੰਟਾਂ ਬਾਅਦ ਆਈ ਆ।
ਇਹਨੂੰ ਕਹ ਇੱਥੇ ਆ ਜਾ ਬੰਦੇ ਲੈ ਕੇ।
ਅੱਗ ਦਾ ਕਾਰਨ ਕੀ ਬਣਿਆ ਬਾਈ ਜੀ?
ਪਿੱਕਾ ਹਾਈਟੈਕ ਤੇ ਖੜਾ ਹੁੰਦਾ, ਹਜੇ ਤਾਈਂ ਨਹੀਂ ਆਇਆ।
ਹਾਂ,
ਬਾਈ ਜੀ, ਕੀ ਕਾਰਨ ਬਣਿਆ ਅੱਗ ਦਾ?
ਕਾਰਨ ਬਾਈ ਜੀ, ਅੱਗ ਲੱਗ ਗਈ ਗੱਡੀ ਨੂੰ, ਬੱਚੇ ਆਈ ਜਾਂਦੇ ਸੀ, ਮੇਰੇ ਬੇਟੇ ਸੀਗੇ।
ਠੀਕ ਹੈ ਜੀ।
ਜਦੋਂ ਅੱਗ ਲੱਗ ਗਈ, ਇਹਨਾਂ ਨੇ ਸਾਨੂੰ ਫੋਨ ਕਰਿਆ ਬੇਟਿਆਂ ਨੇ। ਮੇਰਾ ਇੱਕ ਬੇਟਾ ਗੱਡੀ ਲੈ ਕੇ ਅੰਦਰੋਂ ਅੱਗੋਂ ਭੱਜਿਆ।
ਠੀਕ ਹੈ। ਕਿਹੜਾ ਪਿੰਡ ਕਿਹੜਾ ਬਾਈ ਜੀ ਆਪਣਾ?
ਖਿਰੀ ਨਾਲ ਸੰਗਲਾ ਪਿੰਡ ਆ, ਬੁਰਜ ਦੇ ਅੱਡੇ ਤੇ ਹੈਗੀ ਆ ਇਹ।
ਠੀਕ ਹੈ।
ਮੇਰਾ ਬੇਟਾ ਇੱਕ ਗੱਡੀ ਲੈ ਕੇ ਭੱਜਿਆ। ਮੈਂ ਕਿਹਾ ਵੀ ਇੱਕ ਕਹੀ ਲੈ ਜਾ, ਇੱਕ ਬਾਲਟੀ ਲੈ ਜਾ ਕੋਈ। ਉਹਨੇ ਰੱਖ ਲਈ ਗੱਡੀ, ਚਲਾਉ ਭੱਜਿਆ। ਉਸ ਤੋਂ ਬਾਅਦ ਪਾਪ- ਉਹਨੇ ਮੈਨੂੰ ਕਿਹਾ, ਪਾਪਾ ਜੀ, ਅੱਗ ਜ਼ਿਆਦਾ ਵੱਧ ਗਈ, ਛੇਤੀ ਆਓ।
ਠੀਕ ਹੈ।
ਫਿਰ ਮੈਂ ਪੰਪ ਵਾਲੇ ਨੂੰ ਕਿਹਾ, ਯਾਰ ਤੂੰ ਸਿਲੰਡਰ ਚੱਕੋ।
ਹਾਂ ਹਾਂ।
ਮਗਰੇ ਗੱਡੀ ਲੈ ਕੇ ਮੈਂ ਆ ਗਿਆ।
ਠੀਕ ਹੈ।
ਬਹਿ ਜਾਓ ਨਾ ਯਾਰ ਬਾਈ ਉੱਥੇ,
ਮਗਰੇ ਜੋ ਗੱਡੀ ਲੈ ਕੇ ਸਿਲੰਡਰ ਲੈ ਕੇ ਆਇਆ, ਉਦੋਂ ਨੂੰ ਅੱਗ ਇੰਨੀ ਕੁ ਤੇਜ਼ ਹੋ ਗਈ ਸੀ ਵੀ ਅੱਗ ਬੁਝ ਨਹੀਂ ਸਕਦੀ ਸੀ।
ਸਾਜੂ ਉੱਥੇ ਜਾ ਕੇ ਬੈਠੋ ਯਾਰ, ਲੈ ਲਈ ਬੰਦੇ ਬਾਈ।
ਠੀਕ ਹੈ।
ਤੇ ਉਸ ਤੋਂ ਬਾਅਦ ਦੇ ਵਿੱਚ ਪਚਵੰਜਾ ਮਿੰਟਾਂ ਬਾਅਦ ਫਾਇਰ ਬ੍ਰਿਗੇਡ ਆਈ ਇਹਨਾਂ ਦੀ।
ਇਸ ਮੌਕੇ ਤੇ ਪਰਿਵਾਰ ਕਾਫੀ ਭੜਕ ਗਿਆ।
ਸਾਨੂੰ ਜੀ ਸੱਤ ਵੱਜ ਕੇ ਸੈਂਤੀ ਮਿੰਟ 'ਤੇ ਕਾਲ ਆਈ ਕਿ ਮੁਕਤਸਰ ਰੋਡ 'ਤੇ ਪਿੰਡ ਬੁਰਜ ਮਹਿਮਾ ਦੇ ਨੇੜੇ ਤੇ ਇੱਕ ਥਾਰ ਗੱਡੀ ਨੂੰ ਅੱਗ ਲੱਗੀ ਹੋਈ ਹੈ।
ਜੀ।
ਅਸੀਂ ਮੌਕੇ 'ਤੇ ਜਦੋਂ ਕਾਲ ਸੁਣੀ, ਅਸੀਂ ਨਾਲ ਦੀ ਨਾਲ ਆਪਣੀ ਗੱਡੀ ਟਰਨ ਆਊਟ ਕਰਤੀ ਸਿਰਫ ਇੱਕ ਮਿੰਟ ਦੇ ਵਿੱਚ ਵਿੱਚ। ਗੱਡੀ ਟਰਨ ਆਊਟ ਤੋਂ ਬਾਅਦ ਸਾਡੀ ਗੱਡੀ ਉੱਥੇ ਲਗਭਗ ਅਠਾਰਾਂ ਮਿੰਟਾਂ ਦੇ ਵਿੱਚ ਪਹੁੰਚ ਗਈ। ਅਠਾਰਾਂ ਮਿੰਟਾਂ ਦੇ ਵਿੱਚ ਪਹੁੰਚ ਕੇ ਅਸੀਂ ਉਸ ਅੱਗ 'ਤੇ ਕਾਬੂ ਪਾਇਆ ਗਿਆ।
ਸਰ, ਜਿਸ ਤਰ੍ਹਾਂ ਲੋਕਾਂ ਨੇ ਰੋਸ ਜ਼ਾਹਰ ਕੀਤਾ ਹੈਗਾ ਵੀ ਪਚਵੰਜਾ ਮਿੰਟ ਦੇ ਵਿੱਚ ਗੱਡੀ ਪਹੁੰਚੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਸਰ, ਸਾਡੇ ਕੋਲੇ ਸਾਰਾ ਰੋਜ਼ਨਾਮਚਾ ਲੱਗਿਆ ਆ ਔਨ ਰਿਕਾਰਡ। ਅਸੀਂ ਸਾਡੀ ਜਿਹੜੀ ਕਾਲ ਹੈਗੀ ਉਹ ਨੋਟ ਕੀਤੀ ਜਾਵੇ, ਸੱਤ ਵੱਜ ਕੇ ਸੈਂਤੀ ਮਿੰਟ 'ਤੇ ਸਾਨੂੰ ਸੂਚਨਾ ਮਿਲੀ ਹੈ, ਅਠੱਤੀ 'ਤੇ ਸਾਡੀ ਗੱਡੀ ਦੀ ਰਵਾਨਗੀ ਹੈ ਅਤੇ ਉਸ ਤੋਂ ਬਾਅਦ ਸਾਡੇ ਜਿਹੜੇ ਕਰਮਚਾਰੀ ਸੀ ਫਾਇਰ ਦੇ ਫਾਇਰ ਦੇ ਉਹਨਾਂ ਨੇ ਜਾ ਕੇ ਉੱਥੇ ਅੱਗ ਕੰਟਰੋਲ ਕਰਕੇ ਸਾਡੀ ਵੀਡੀਓ ਪਾਈ ਆ ਉਹਨਾਂ ਨੇ ਗਰੁੱਪ ਦੇ ਵਿੱਚ। ਸਾਡਾ ਸਿਸਟਮ ਚੱਲਦਾ ਹੈਗਾ ਔਨ ਰੋਡ, ਸਾਰੇ ਜਿੰਨੇ ਮੁਲਾਜ਼ਮ ਆ ਸਾਰਿਆਂ ਕੋਲੇ ਗਰੁੱਪ ਦੇ ਵਿੱਚ ਉਹ ਫੋਟੋ ਪਾਉਂਦੇ ਹੈਗੇ। ਇਹੀ ਸਾਡੀ ਫੋਟੋ ਚੰਡੀਗੜ੍ਹ ਸਾਡੇ ਹੈੱਡਕੁਆਟਰ ਜਾਂਦੀ ਹੈ, ਅਸੀਂ ਉੱਥੇ ਪਹੁੰਚ ਪਹੁੰਚਦੀ ਕਰਦੇ ਹੈਗੇ ਵੀ ਇੱਥੇ ਅਮ ਵੀ ਕਿਹੜੀ ਕਿਹੜੀ ਜਗ੍ਹਾ ਤੇ ਅੱਗ ਲੱਗੀ ਹੈ। ਸਾਡਾ ਡੇਲੀ ਦਾ ਰਿਕਾਰਡ ਜਾਂਦਾ ਉਹਨਾਂ ਕੋਲੇ। ਅੱਠ ਵੱਜ ਕੇ ਪੰਜ ਮਿੰਟ ਤੇ ਅੱਗ ਬੁਝਾਉਣ ਤੋਂ ਬਾਅਦ ਅੱਠ ਪੰਜ ਪੰਜ ਤੇ ਸਾਡੀ ਉਹਦੀ ਅ, ਮਤਲਬ ਮੂਵੀ ਬਣੀ ਹੋਈ ਆ, ਉਹ ਵੀਡੀਓ ਬਣੀ ਆ, ਮੁੰਡੇ ਨੇ ਬਣਾਈ ਹੈਗੀ, ਉਹ ਸਾਡੇ ਮਤਲਬ ਸਾਡੇ ਕੋਲ ਹੈਗੀ ਆ, ਉਹ ਰਿਕਾਰਡ ਦੇ ਵਿੱਚ ਸਾਡੇ ਕੋਲ ਹੈ।
ਸਰ, ਜਿਸ ਤਰ੍ਹਾਂ ਲੋਕਾਂ ਨੇ ਰੋਸ ਜ਼ਾਹਿਰ ਕੀਤਾ, ਉਹਦਾ ਪਿੱਛੇ ਕੀ ਕਾਰਨ ਹੋ ਸਕਦਾ ਤੁਹਾਡੇ ਮੁਤਾਬਿਕ?
ਇਹ ਤਾਂ ਜੀ ਮੁੱਦੇ ਉਹਨਾਂ ਦੇ ਆਪਦੇ ਪਰਾਲੀ ਦੇ ਮੁੱਦੇ ਆ ਜੀ। ਉਹ ਸਾਡੀ ਉਹਦੇ ਮੁੱਦਿਆਂ ਦੇ ਵਿੱਚ ਲੈ ਕੇ ਸਾਡੀ ਗੱਡੀ ਨੂੰ ਘੇਰ ਲਿਆ। ਜਿਹੜਾ ਸਾਡੇ ਮਤਲਬ ਮੁਲਾਜ਼ਮ ਸੀਗੇ ਫਾਇਰ ਦੇ, ਉਹਨਾਂ ਦੇ ਕੁੱਟਮਾਰ ਵੀ ਕੀਤੀ ਉਹਨਾਂ ਨੇ।
ਅੱਛਾ ਜੀ।
ਹਾਂਜੀ।
ਤੇ ਕੀ ਉਹਨਾਂ ਉੱਤੇ ਕੋਈ ਕੋਈ ਐਕਸ਼ਨ ਕੀਤਾ ਜਾ ਰਿਹਾ ਜਿਨ੍ਹਾਂ ਨੇ ਕੁੱਟਮਾਰ ਕੀਤੀ?
ਸਾਡੇ ਆਫੀਸਰ ਆਉਣਗੇ ਜੀ। ਅਸੀਂ ਤਾਂ ਇਹੀ ਮੰਗ ਕਰਦੇ ਆਂਗੇ ਵੀ ਅਸੀਂ ਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਵਾਸਤੇ ਅਸੀਂ ਸਾਨੂੰ ਮਤਲਬ ਸਰਕਾਰ ਨੇ ਰੱਖਿਆ ਹੋਇਆ ਹੈ। ਅਸੀਂ ਜਦੋਂ ਵੀ ਸਾਨੂੰ ਕਾਲ ਆਉਂਦੀ ਹੈ, ਅਸੀਂ ਆਪਣੀ ਜਾਨ ਤਲੀ 'ਤੇ ਧਰ ਕੇ ਅਗਲੇ ਦਾ ਸੋਚ ਕੇ ਚੱਲਦੇ ਹਾਂ ਵੀ ਅਗਲੇ ਦਾ ਜਾਨੀ ਜਾਂ ਮਾਲੀ ਦਾ ਨੁਕਸਾਨ ਨਾ ਹੋਵੇ। ਅਸੀਂ ਇਹ ਬਹੁਤ ਸਪੀਡ ਨਾਲ ਗੱਡੀ ਗਈ ਹੈ, ਅਠਾਰਾਂ ਮਿੰਟਾਂ ਦੇ ਵਿੱਚ ਅਠਾਰਾਂ ਵੀਹ ਕਿਲੋਮੀਟਰ ਕਵਰ ਕੀਤਾ, ਸਤਾਈ ਮਿੰਟਾਂ ਦੇ ਵਿੱਚ ਸਾਰੀ ਕਾਰਵਾਈ ਕਰਤੀ, ਉਹਦੀ ਅੱਗ ਬੁਝਾਤੀ। ਫਿਰ ਵੀ ਲੋਕਾਂ ਨੇ ਪਚਵੰਜਾ ਮਿੰਟ ਤੱਕ, ਸਾਡੇ ਕੋਲ ਔਨ ਰਿਕਾਰਡ ਸਾਰਾ ਕੁਝ ਪਿਆ ਗਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।